ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਦੇਣ ਜਾ ਰਹੀ ਹਾਂ ਤੁਹਾਨੂੰ। ਜਿਹੜੇ ਅੱਜ ਦੇ ਸੂਟ ਨੇ ਜੀ, ਬਹੁਤ ਜ਼ਿਆਦਾ ਡਿਮਾਂਡਡ ਸੂਟ ਨੇ, ਕਿਉਂਕਿ ਫੋਟੋਜ਼ ਮੇਰੇ ਕੋਲ ਬਹੁਤ ਸਾਰੀਆਂ ਆਉਂਦੀਆਂ ਸੀਗੀਆਂ, ਤੁਸੀਂ ਕੁਛ ਇੱਦਾਂ ਦਾ ਲੈ ਕੇ ਆਓ, ਸਾਨੂੰ ਪਿਓਰ ਗਰਮ ਦੇ ਵਿੱਚ ਕਸ਼ਮੀਰੀ ਸੂਟ ਚਾਹੀਦੇ ਆ ਤੇ ਸ਼ਾਲ ਵੀ ਚਾਹੀਦੇ ਨੇ। ਮੈਂ ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਬਣਾ ਰਹੀ ਹਾਂ ਅੱਜ ਸ਼ਾਲ ਤੇ ਕਸ਼ਮੀਰੀ ਸੂਟਾਂ ਦੀ। ਜਿਨ੍ਹਾਂ ਜਿਨ੍ਹਾਂ ਨੇ ਤਾਂ ਫੋਟੋਜ਼ ਪਾਈਆਂ ਹੋਈਆਂ, ਉਹ ਤਾਂ ਉਹਨਾਂ ਨੇ ਤਾਂ ਲੈਣੇ ਨੇ, ਤੇ ਬਾਕੀ ਜੇ ਕਿਸੇ ਨੂੰ ਵੀ ਪਸੰਦ ਆਉਂਦਾ ਕੋਈ ਵੀ ਸੂਟ, ਤਾਂ ਤੁਸੀਂ ਅੱਜ ਦੀ ਵੀਡੀਓ 'ਚੋਂ ਲੈ ਸਕਦੇ ਹੋ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਨਾਲ ਦੀ ਨਾਲ ਪੰਜ ਛੇ ਪੀਸ ਤੁਹਾਨੂੰ ਮੈਂ ਜਿਹੜੇ ਮੇਰੇ ਆਪਣੇ ਸ਼ਾਪ ਦੇ ਵੈਲਵਟ ਦੇ ਉੱਪਰ ਸੂਟ, ਮੈਂ ਪਿੱਛੇ ਜਿਹੇ ਵੀਡੀਓ ਪਾਈ ਸੀਗੀ, ਬਹੁਤ ਸਾਰੀ ਡਿਮਾਂਡ ਉਹਨਾਂ ਸੂਟਾਂ ਦੀ। ਪੰਜ ਛੇ ਸੂਟ ਹੋਰ ਰੈਡੀ ਹੋ ਕੇ ਆਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਪ੍ਰਾਈਸ ਸਭ ਦੇ ਨਾਲ ਦੀ ਨਾਲ ਦੱਸਾਂਗੇ, ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਇਹ ਇਹ ਅੱਜ ਜਿਹੜੇ ਵੀ ਸੂਟ ਹੋਣਗੇ ਜੀ, ਸਾਰੇ ਹੋਣਗੇ ਪਿਓਰ ਦੇ ਉੱਪਰ। ਤੁਸੀਂ ਇਹਨਾਂ ਨੂੰ ਹੈਂਡ ਵਾਸ਼ ਨੇ, ਮਤਲਬ ਈਜੀ ਵਾਸ਼ ਕਰੋਗੇ ਸੂਟਾਂ ਨੂੰ, ਸਰਫ ਵਗੈਰਾ 'ਚ ਨਹੀਂ ਧੋਗੇ, ਮਸ਼ੀਨ 'ਚ ਨਹੀਂ ਧੋਗੇ। ਇਹ ਸਾਰੇ ਹੈਗੇ ਨੇ ਜੀ ਪਿਓਰ ਗਰਮ ਸੂਟ, ਠੀਕ ਹੈ। ਸਟੱਫ ਇੰਨਾ ਕੁ ਜ਼ਿਆਦਾ ਲਾਈਟ weight ਆ, ਬਹੁਤ ਜ਼ਿਆਦਾ ਸੌਫਟ ਸਟੱਫ ਹੈ। ਇਹ ਪਿਓਰ ਦੇ ਉੱਪਰ ਨੇ ਸੂਟ ਤੇ ਕਸ਼ਮੀਰੀ ਸੂਟ ਨੇ ਸਾਰੇ। ਪੰਜ ਮੀਟਰ ਦਾ ਗ੍ਰੇ ਕਲਰ ਦਾ ਸੂਟ ਆ, ਠੀਕ ਹੈ ਜੀ। ਇਹ ਹੈਗਾ ਬੈਕ ਸਾਈਡ ਦਾ ਬਾਰਡਰ, ਫਰੰਟ ਸਾਰਾ ਹੈਵੀ ਆ, ਠੀਕ ਹੈ। ਇਹ ਸਲਵਾਰ ਵੀ ਇਹਦੇ ਵਿੱਚ ਹੀ ਆ ਸਾਰੀ, ਪੰਜ ਮੀਟਰ ਦਾ ਬਹੁਤ ਪਿਆਰਾ ਪਿਓਰ ਪਸ਼ਮੀਨਾ ਹੈ ਜੀ, ਇਹ ਪਿਓਰ ਪਸ਼ਮੀਨਾ, ਠੀਕ ਹੈ। ਪੰਜ ਹਜ਼ਾਰ ਪ੍ਰਾਈਸ ਰਹੂਗਾ ਜੀ, ਕਿਉਂਕਿ ਇਹ ਸੂਟ ਹੈਗੇ ਨੇ ਸਾਰੇ ਪਿਓਰ ਦੇ ਉੱਪਰ। ਇੱਕ ਰਿੰਗਸ ਨੂੰ ਨਿਕਲਣੇ ਵਾਲਾ ਇਹ ਸ਼ਾਲ ਆ, ਠੀਕ ਹੈ। ਲੜ ਹੈਵੀ ਨੇ ਇਹਦੇ ਉੱਪਰ ਤੇ ਫੋਰ ਸਾਈਡ ਇੱਦਾਂ ਰਹਿਣਗੇ ਜੀ ਇਹਦੇ ਬਾਰਡਰ। ਸੇਮ ਦੇ ਵਿੱਚ ਹੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਵੀ ਕਲਰ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਦਾ ਹਲਕਾ ਜਿਹਾ ਫਰਕ ਹੈ, ਠੀਕ ਹੈ। ਇਹ ਹੈਗਾ ਜੀ ਇਹਦਾ ਸ਼ਾਲ, ਪਿੰਕ ਜਿਹੀ ਟੋਨ ਦੇ ਉੱਪਰ ਸੂਟ ਆ, ਆਲ ਓਵਰ ਰਹੂਗਾ। ਇਹ ਹਲਕਾ ਹਲਕਾ ਜਿਹਾ ਦੇਖੋ ਮਲਟੀ ਜਿਹਾ ਕਲਰ ਆ, ਬਹੁਤ ਪਿਆਰਾ ਪੀਸ ਆ। ਪੰਜ ਹਜ਼ਾਰ ਦਾ ਸੂਟ ਆ। ਨੈਕਸਟ ਡਿਜ਼ਾਈਨ ਦੇ ਰਹੀ ਹਾਂ। ਸਟੱਫ ਅੱਜ ਦਾ ਸਾਰਾ ਹੀ ਪਿਓਰ ਦੇ ਉੱਪਰ ਰਹੂਗਾ ਜੀ, pure pashmina, full lining suit ਬਣਨਗੇ। ਇਹ ਕੁਛ ਅਲੱਗ ਦੇਣ ਜਾ ਰਹੀ ਹਾਂ ਤੁਹਾਨੂੰ ਅੱਜ, ਕਿਉਂਕਿ ਡਿਮਾਂਡ ਸੀਗੀ ਕਾਫੀ ਇਹਨਾਂ ਸੂਟਾਂ ਦੀ। ਇਹ ਬੈਕ ਸਾਈਡ ਦਾ ਬਾਰਡਰ ਹੈ, ਚਾਹੇ ਤੁਸੀਂ ਬਾਜੂ ਤੋਂ ਲਿਆਈ ਉਹ ਤੁਹਾਡੀ ਚੋਇਸ ਆ। ਤੇ ਨਾਲ ਹੈਗਾ ਜੀ ਇਹ ਸ਼ਾਲ, ਦੇਖੋ ਸੂਟ, ਪੰਜ ਹਜ਼ਾਰ ਇਹਨਾਂ ਸੂਟਾਂ ਦਾ ਪ੍ਰਾਈਸ ਆ। ਸੇਮ ਦੇ ਵਿੱਚ ਇੱਕ ਗ੍ਰੇ ਕਲਰ 'ਚ ਹੋਰ ਡਿਜ਼ਾਈਨ ਆ, ਇਹ ਵਾਲਾ ਡਿਜ਼ਾਈਨ ਆ। ਇਹ ਸਾਰੇ ਫਰੰਟ ਹੈਵੀ ਦੇ ਨਾਲ ਰਹਿਣਗੇ, ਦੁਪੱਟਿਆਂ ਦੇ ਲੜ ਹੈਵੀ ਰਹਿਣਗੇ ਇਹਨਾਂ ਦੇ, ਠੀਕ ਹੈ। ਤੇ ਨਾਲ ਇਹ ਇੱਕ ਕਲਰ ਆ ਜੀ, ਇਹ ਮਰਜੈਂਟਾ ਜਿਹਾ ਟੋਨ ਆ, ਬਹੁਤ ਸੋਹਣੀ ਪਿੰਕਸ ਜਿਹੀ ਟੋਨ ਆ। ਇੱਦਾਂ ਦੇ ਸੂਟ ਬਣਨਗੇ ਇਹ। ਇਹ ਵਾਲੀ ਲੁੱਕ ਹੈ ਇਹਨਾਂ ਸੂਟਾਂ ਦੇ। ਇਹ ਕਲਰ ਹੈਗਾ ਫਰੋਜ਼ੀ ਜਿਹਾ, ਸਕਾਈ ਫਰੋਜ਼ੀ। ਦੇਖਿਆ ਕਿੰਨਾ ਪਿਆਰਾ ਸੂਟ ਆ। ਤੇ ਇੱਕ ਡਿਜ਼ਾਈਨ ਤੁਹਾਨੂੰ ਦਿੰਨੇ ਆ। ਇਹ ਸਾਰੇ ਪਿਓਰ ਦੇ ਸੂਟ ਨੇ ਬਲੈਕ ਕਲਰ ਦੇ ਵਿੱਚ। ਇਹਦਾ ਵਰਕ ਤੁਹਾਨੂੰ ਅਲੱਗ ਮਿਲੇਗਾ ਥੋੜ੍ਹਾ ਜਿਹਾ। ਦੇਖੋ ਨੈਕ ਦੇ ਉੱਪਰ ਇਹ ਸਾਰਾ ਕਸ਼ਮੀਰੀ ਵਰਕ ਹੈ ਜੀ, ਸਾਰੇ ਹੀ ਕਸ਼ਮੀਰੀ ਸੂਟ ਨੇ। ਇਹ ਹੈਗਾ ਬਲੈਕ ਕਲਰ ਦਾ ਸ਼ਾਲ। ਪ੍ਰਾਈਸ ਸਾਰੇ ਸੂਟਾਂ ਦਾ ਪੰਜ ਹਜ਼ਾਰ ਆ। ਪ੍ਰਾਈਸ ਤੁਹਾਨੂੰ ਉਸ ਟਾਈਮ ਇਹਨਾਂ ਦਾ ਪਤਾ ਲੱਗੇਗਾ ਪੰਜ ਹਜ਼ਾਰ ਕਿਉਂ ਹੈ, ਜਦੋਂ ਤੁਹਾਡੇ ਹੱਥ 'ਚ ਇਹਨਾਂ ਦਾ ਸਟੱਫ ਚਲੇ ਜਾਏਗਾ ਤੇ ਵਰਕ ਤੁਸੀਂ ਕੋਲ ਤੋਂ ਇਹਨੂੰ ਫੀਲ ਕਰੋਗੇ। ਇਹ ਹੈਗਾ ਜੀ ਪਿੰਕਿਸ਼ ਜਿਹੀ ਟੋਨ ਦੇ ਉੱਪਰ ਸੂਟ, ਕਲਰ ਡਿਜ਼ਾਈਨ ਬਹੁਤ ਸੋਹਣਾ ਹੈ। ਤੇ ਇਹ ਹੈਗਾ ਇਹਦਾ ਸ਼ਾਲ, ਦੇਖੋ ਸ਼ਾਲ ਦਾ ਵਰਕ, ਠੀਕ ਹੈ। ਇੱਕ ਹੈਗਾ ਇਹ 'ਚ ਸਕਿਨ ਕਲਰ ਦਾ ਸੂਟ, ਸੇਮ ਹੀ ਡਿਜ਼ਾਈਨ 'ਚ ਹਲਕਾ ਹਲਕਾ ਡਿਜ਼ਾਈਨ ਫਰਕ ਆਊਗਾ। ਇਹ ਸਾਰੇ ਪੰਜ ਹਜ਼ਾਰ ਦੇ ਸੂਟ ਨੇ। ਇੱਕ ਕਲਰ ਮਿਲ ਜਾਏਗਾ ਤੁਹਾਨੂੰ ਰੈੱਡ ਟੋਨ ਦੇ ਉੱਪਰ, ਠੀਕ ਹੈ। ਇਹ ਵੀ ਕਲਰ ਡਿਜ਼ਾਈਨ ਬਹੁਤ ਸੋਹਣਾ। ਇਹ ਹੈਗੇ ਨੇ ਜੀ ਸਾਰੇ ਪੰਜ ਹਜ਼ਾਰ ਦੇ ਸੂਟ। ਜਿਹੜਾ ਵੀ ਤੁਸੀਂ ਲੈਣਾ ਉਹਦੀ ਫੋਟੋ ਮੈਨੂੰ ਸੈਂਡ ਕਰ ਸਕਦੇ ਹੋ। ਹਾਂਜੀ, ਹੁਣ ਮੈਂ ਤੁਹਾਨੂੰ ਦੇਣ ਜਾ ਰਹੀ ਹਾਂ ਸ਼ਾਲ। ਇਹ ਵੀ ਪਿਓਰ ਵਾਲੇ ਸ਼ਾਲ ਨੇ, ਜਸਟ ਇੱਕ ਰਿੰਗਸ ਨੂੰ ਨਿਕਲਣ ਵਾਲੇ ਸ਼ਾਲ ਨੇ ਜੀ, ਬਿਲਕੁਲ ਪਿਓਰ ਦੇ ਉੱਪਰ, ਠੀਕ ਹੈ। ਇਹ ਮੈਂ ਪਹਿਲਾਂ ਵੀ ਦਿਖਾਏ ਸੀਗੇ ਤੁਹਾਨੂੰ ਪਿਛਲੇ ਸਾਲ, ਬਹੁਤ ਸਾਰੀ ਡਿਮਾਂਡ ਹੈ। ਲੰਮੇ ਚੌੜੇ ਸ਼ਾਲ ਨੇ ਇਹ, ਸਟਾਲ ਨਹੀਂ ਹੈਗਾ। ਇਹ ਹੈਗਾ ਸ਼ਾਲ, ਠੀਕ ਹੈ ਜੀ। ਇਹ ਹੈਗਾ ਆਫ ਵਾਈਟ ਕਲਰ ਦੇ ਉੱਪਰ, ਇਹਦੇ ਵਿੱਚ ਜਰੀ ਦਾ ਟੱਚ ਵੀ ਆ ਤੇ ਮਲਟੀ ਕਲਰ ਤੁਸੀਂ ਦੇਖ ਹੀ ਰਹੇ ਹੋ। ਬਹੁਤ ਸੌਫਟ ਤੇ ਪਿਓਰ ਹੈ ਜੀ ਇਹ ਸਾਰੇ ਕਸ਼ਮੀਰੀ ਸ਼ਾਲ। ਪ੍ਰਾਈਸ ਹੈਗਾ ਸਾਰੇ ਸੂਟਾਂ, ਸੌਰੀ ਸ਼ਾਲਾਂ ਦਾ ਉਨੱਤੀ ਸੌ, ਦੋ ਨੌਂ ਜ਼ੀਰੋ ਜ਼ੀਰੋ। ਇਹ ਹੈਗਾ ਬਲੈਕ ਕਲਰ, ਲੰਮੇ ਚੌੜੇ ਸ਼ਾਲ ਨੇ ਪੂਰੇ, ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਬੁੱਕਲ ਮਾਰ ਸਕਦੇ ਹੋ। ਇਹ ਹੈਗਾ ਜੀ ਗ੍ਰੇ ਕਲਰ ਮਲਟੀ ਦੇ ਵਿੱਚ। ਤੁਸੀਂ ਇਹਨਾਂ ਦੇ ਵਿੱਚ ਇਹ ਤਾਂ ਮੇਰੇ ਪਾਸ ਬਹੁਤ ਘੱਟ ਆ ਸਟਾਕ, ਹੋਰ ਵੀ ਜੇ ਤੁਸੀਂ ਲੈਣੇ ਨੇ ਤਾਂ ਤੁਹਾਨੂੰ ਮੈਂ ਫੋਟੋ ਸ਼ੇਅਰ ਕਰ ਦਾਂਗੀ ਜਦੋਂ ਮੇਰੇ ਪਾਸ ਇਹ ਸਟਾਕ ਕਲੀਅਰ ਹੋ ਗਿਆ ਤਾਂ। ਇਹ ਹੈਗਾ ਜੀ ਨੇਵੀ ਬਲੂ ਕਲਰ, ਠੀਕ ਹੈ, ਬਾਰਡਰ ਦੇਖੋ ਕਿੰਨਾ ਪਿਆਰਾ ਹੈ। ਪ੍ਰਾਈਸ ਹੈਗਾ ਜੀ ਉਨੱਤੀ ਸੌ। ਜਿਹੜਾ ਵੀ ਸ਼ਾਲ ਲੈਣਾ ਲੈ ਸਕਦੇ ਹੋ। ਇਹ ਹੈਗਾ ਯੈਲੋ ਕਲਰ। ਜਿੱਦਾਂ ਹੁਣ ਸ਼ਾਲ ਦਾ ਕਾਫੀ ਜ਼ਿਆਦਾ ਟ੍ਰੈਂਡ ਹੋ ਗਿਆ, ਹਰੇਕ ਕੋਈ ਜਿੱਦਾਂ ਹੁਣ ਫੰਕਸ਼ਨ ਵਗੈਰਾ ਹੁੰਦੇ ਆ, ਵਿਆਹ ਹੁੰਦੇ ਆ, ਧੁੰਦਾਂ ਦਾ ਮੌਸਮ ਸੀ, ਸਭ ਨੇ ਪਿਓਰ ਦੇ ਸੂਟਾਂ ਨਾਲ ਬਹੁਤ ਸੋਹਣੇ ਸੋਹਣੇ ਪਿਓਰ ਦੇ ਸ਼ਾਲ ਲਏ ਹੋਏ ਆ। ਇਹ ਦੇਖੋ ਸਕਿਨ ਕਲਰ ਦਾ, ਕਾਫੀ ਸਾਰੀ ਡਿਮਾਂਡ ਸੀਗੀ ਮੇਰੇ ਕੋਲ ਸ਼ਾਲਾਂ ਦੇ। ਠੀਕ ਹੈ, ਸਕਿਨ ਕਲਰ ਦੇ ਵਿੱਚ ਇੱਕ ਡਿਜ਼ਾਈਨ ਇਹ ਵੀ ਆ। ਉਨੱਤੀ ਸੌ ਪ੍ਰਾਈਸ ਆ ਜੀ। ਪਿਓਰ ਕਸ਼ਮੀਰੀ ਪਿਓਰ ਵੂਲਨ ਦੇ ਸ਼ਾਲ ਨੇ। ਨੇਵੀ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ, ਸੌਰੀ, ਇੱਕ ਡਿਜ਼ਾਈਨ ਨੇਵੀ ਕਲਰ ਦੇ ਵਿੱਚ, ਇਹ ਵੀ ਡਿਜ਼ਾਈਨ ਸੋਹਣਾ ਹੈ। ਇਹ ਹੈਗਾ ਜੀ ਬਲੈਕ ਕਲਰ, ਬਾਰਡਰ ਬਹੁਤ ਸੋਹਣੇ ਇਹਨਾਂ ਦੇ। ਇਹ ਤਾਂ ਸੋਹਣੇ ਹੈਗੇ ਹੀ ਆ ਡਿਜ਼ਾਈਨ। ਠੀਕ ਹੈ, ਇਹ ਹੈਗਾ ਇਹ 'ਚ ਸਕਿਨ ਕਲਰ, ਬਿਲਕੁਲ ਬਰੀਕ ਬਰੀਕ ਪ੍ਰਿੰਟ ਦੇ ਵਿੱਚ ਬਹੁਤ ਪਿਆਰਾ ਜਰੀ ਦੇ ਨਾਲ ਲੁੱਕ ਬਹੁਤ ਪਿਆਰੀ ਆ। ਪ੍ਰਾਈਸ ਹੈਗਾ ਜੀ ਉਨੱਤੀ ਸੌ। ਠੀਕ ਹੈ, ਉਨੱਤੀ ਸੌ ਪ੍ਰਾਈਸ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਵੈਲਵਟ ਦੇ ਸੂਟ, ਕਾਫੀ ਜ਼ਿਆਦਾ ਡਿਮਾਂਡਡ ਤੇ ਖੁਦ ਦੇ ਬਣਾਏ ਹੋਏ। ਇਹ ਹੈਗਾ ਬੋਟਲ ਗ੍ਰੀਨ ਕਲਰ ਦੇ ਉੱਪਰ। ਪ੍ਰਾਈਸ ਰਹੂਗਾ ਜੀ ਇਸ ਸੂਟ ਦਾ ਪੰਜ ਨਹੀਂ ਉਨਤਾਲੀ ਪੰਜਾਹ, ਉਨਤਾਲੀ ਪੰਜਾਹ ਵਿਦਆਊਟ ਦੁਪੱਟਾ ਤੇ ਪਿਓਰ ਦਾ ਸੂਟ ਹੈ ਜੀ ਇਹ, ਪਿਓਰ ਵੈਲਵਟ ਦੇ ਉੱਪਰ ਸਾਰਾ ਹੀ ਹੈਂਡ ਵਰਕ ਖੁਦ ਕਰਵਾਇਆ ਹੋਇਆ। ਤੁਹਾਨੂੰ ਇਹ ਡਿਜ਼ਾਈਨ ਪਸੰਦ ਆ, ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਨੈਕਸਟ ਦਿਖਾ ਰਹੀ ਹਾਂ ਜੀ, ਛਿਆਲੀ ਸੌ ਦਾ ਸੂਟ ਆ, ਵਾਈਨ ਕਲਰ ਦੇ ਉੱਪਰ ਆ, ਆਰੀ ਦਾ ਕੰਮ ਹੈ ਬਹੁਤ ਸੋਹਣਾ ਤੇ ਤਿੱਲੇ ਦਾ ਕੰਮ ਹੈ। ਵੀ ਨੈਕ ਦੇ ਵਿੱਚ ਸੂਟ ਮਿਲ ਦਿੰਦੇ ਆ ਤੁਹਾਨੂੰ, ਪੀਕੌਕ ਕਲਰ ਆ। ਸਭ ਦੀਆਂ ਬਾਜੂਆਂ ਤੇ ਤੁਹਾਨੂੰ ਪ੍ਰੋਪਰ ਕੰਮ ਮਿਲੇਗਾ। ਇਹ ਹੈਗਾ ਵੀ ਨੈਕ ਦੇ ਉੱਪਰ, ਕਲੀਆਂ ਜਾ ਕੇ ਨੀਚੇ ਜਾ ਰਿਹਾ, ਬਹੁਤ ਸੋਹਣਾ ਸਟਾਈਲ ਤੇ ਪ੍ਰਾਈਸ ਰਹੂਗਾ ਜੀ ਇਸ ਸੂਟ ਦਾ। ਇਹਦੇ ਪੌਂਚੇ ਤੇ ਵੀ ਤੁਹਾਨੂੰ ਸਲਵਾਰ ਦੇ ਤੇ ਇੱਦਾਂ ਕੰਮ ਮਿਲੂਗਾ। ਠੀਕ ਹੈ, ਇਹ ਸੂਟ ਦਾ ਪ੍ਰਾਈਸ ਆ ਅਠਤਾਲੀ ਸੌ। ਇੱਕ ਸੂਟ ਤੁਹਾਨੂੰ ਦੇਣ ਜਾ ਰਹੇ ਅਸੀਂ ਗੋਟਾ ਪੱਤੀ ਦੇ ਨਾਲ, ਕਲਰ ਵੀ ਬਹੁਤ ਸੋਹਣਾ ਵੈਲਵਟ ਦੇ ਉੱਪਰ, ਬਹੁਤ ਪਿਆਰਾ ਵਰਕ ਹੈ। ਇਹਦੇ ਵੀ ਤੁਹਾਨੂੰ ਸਲਵਾਰ ਦੇ ਪੌਂਚੇ ਤੇ ਇੱਦਾਂ ਕੰਮ ਮਿਲੂਗਾ ਤੇ ਪ੍ਰਾਈਸ ਹੋਊਗਾ ਅਠਤਾਲੀ ਸੌ।
ਨੈਕ ਦੇ ਉੱਪਰ ਤੁਹਾਨੂੰ ਦੋ ਦੇ ਰਹੇ ਹਾਂ ਅਸੀਂ, ਦੋ ਕਲਰ ਦੇ ਰਹੇ ਹਾਂ ਸੇਮ ਹੀ ਡਿਜ਼ਾਈਨ ਤੇ। ਡਿਜ਼ਾਈਨ ਤੁਹਾਨੂੰ ਮੈਂ ਪਹਿਲਾਂ ਵੀ ਦਿਖਾ ਚੁੱਕੀ। ਨੀਚੇ ਪੀਕੌਕ ਕਲਰ ਤੇ ਸਲਵਾਰ ਦੇ ਪੌਂਚਿਆਂ ਤੇ ਵੀ ਕੰਮ ਮਿਲੂਗਾ ਇੱਦਾਂ। ਤੇ ਪ੍ਰਾਈਸ ਹੈਗਾ ਜੀ ਅਠਤਾਲੀ ਸੌ। ਠੀਕ ਹੈ, ਠੀਕ ਹੈ ਜੀ। ਇਸ ਤੇ ਪਰਲਸ ਦਾ ਕੰਮ ਕੀਤਾ ਹੋਇਆ, ਦਬਕੇ ਦਾ, ਕਟਦਾਣੇ ਦਾ, ਬਹੁਤ ਪਿਆਰੇ ਪਿਆਰੇ ਵਰਕ ਆ ਤੇ ਸਾਰੇ ਪਾਕਿਸਤਾਨੀ ਸੂਟ ਨੇ। ਇੱਕ ਸੂਟ ਮੈਂ ਤੁਹਾਨੂੰ ਦੇਣ ਜਾ ਰਹੀ ਹਾਂ ਰਾਮ ਟੈਕਸ ਦੇ, ਬਿਲਕੁਲ ਨਵਾਂ ਸਟੱਫ ਆ, ਹਾਲੇ ਤੱਕ ਤੁਸੀਂ ਵੀਡੀਓ 'ਚ ਨਹੀਂ ਸੀ ਦਿਖਾਈ ਇਹ ਵਾਲੇ ਸੂਟ। ਇਹ ਤਾਂ ਨੈਕ ਤੇ ਪ੍ਰਿੰਟ ਆ ਜੀ ਡਬਲ ਸ਼ੇਡ ਦੇ ਵਿੱਚ, ਬਹੁਤ ਸੋਹਣਾ ਸਟੱਫ, ਪਸ਼ਮੀਨੇ ਦਾ ਪਿਓਰ ਦਾ ਸਟੱਫ ਹੈ ਇਹ। ਕੁਛ ਅਲੱਗ ਜਿਹੀ ਲੁੱਕ ਦਾ ਸੂਟ ਆ, ਕਾਫੀ ਜ਼ਿਆਦਾ ਇਹਦਾ ਸਟੱਫ ਫਾਈਨ ਆ। ਇਹ ਸਾਰਾ ਹਾਈਲਾਈਟ ਕੀਤਾ ਹੋਇਆ ਜਿੰਨਾ ਵੀ ਇਹਦਾ ਘੇਰਾ ਹੈ। ਸਾਈਡ ਤੇ ਬਾਜੂ ਹੈ, ਰਾਮ ਟੈਕਸ ਦਾ ਸੂਟ ਆ ਜੀ। ਬੈਕ ਸਾਈਡ ਵੀ ਸੇਮ ਹੀ ਪ੍ਰਿੰਟ ਰਹੂਗਾ। ਤਿੰਨ ਮੀਟਰ ਦੇ ਨਾਲ ਪਿਓਰ ਪਸ਼ਮੀਨੇ ਦੀ ਸਲਵਾਰ ਹੈ ਇਹਨਾਂ ਦੇ ਤੇ ਕੁਛ ਅਲੱਗ ਜਿਹੀ ਲੁੱਕ ਦਾ ਸੂਟ ਆ। ਸਟੱਫ ਤਾਂ ਜਦੋਂ ਤੁਹਾਡੇ ਹੱਥ 'ਚ ਜਾਏਗਾ, ਤੁਹਾਨੂੰ ਉਸ ਟਾਈਮ ਪਤਾ ਲੱਗੂਗਾ। ਚਨੌਨ ਸ਼ਿਫੋਨ ਦੇ ਇਹਦੇ ਨਾਲ ਹੈਗਾ ਦੁਪੱਟਾ ਇੱਦਾਂ ਡਬਲ ਸ਼ੇਡ 'ਚ। ਸਾਰਾ ਸੂਟ ਤੁਸੀਂ ਧਿਆਨ ਨਾਲ ਦੇਖ ਲਓ। ਇਸ ਤੁਹਾਨੂੰ ਅਸੀਂ ਕਲਰ ਆਪਸ਼ਨ ਦੇਣ ਜਾ ਰਹੇ ਹਾਂ। ਪ੍ਰਾਈਸ ਹੈਗਾ ਤੇਤੀ ਸੌ ਸੂਟ ਦਾ, double three double zero price ਹੈ। ਕਲਰ ਦੇਖ ਲਓ ਜੀ, ਇਹਦਾ ਸੈਕਿੰਡ ਕਲਰ ਆ, ਇੱਦਾਂ ਲਾਈਟ ਡਾਰਕ ਦਾ ਕੰਟਰਾਸਟ ਰਹੇਗਾ। ਠੀਕ ਹੈ, ਇਹਦੇ ਨਾਲ ਮਹਿੰਦੀ ਦੀ ਸਲਵਾਰ ਰਹੇਗੀ, ਡਾਰਕ ਮਹਿੰਦੀ, ਇਹਦੇ ਨਾਲ ਲਾਈਟ ਮਹਿੰਦੀ ਸਲਵਾਰ ਰਹੇਗੀ। ਜਿਹੜੀ ਇਹ ਪੱਟੀਆਂ ਲੱਗੀਆਂ ਹੋਈਆਂ ਨੀਚੇ, ਇਹਦੇ ਨਾਲ ਇਹ ਦੇਖੋ, ਇਹ ਡਾਰਕ ਜਿਹੀ ਸਲਵਾਰ ਹੈ, ਇਹ ਇਹ ਵਾਲਾ ਕਲਰ ਹੋਊਗਾ। ਠੀਕ ਹੈ, ਲਾਈਟ ਡਾਰਕ ਦਾ ਬਹੁਤ ਸੋਹਣੇ ਕਲਰ ਕੰਟਰਾਸਟ ਨੇ। ਇਹ ਵਾਲਾ ਇਹਦਾ ਲਾਈਟ ਸ਼ੇਡ ਰਹੂਗਾ ਤੇ ਇੱਕ ਕਲਰ ਹੈਗਾ ਇਹਦੇ ਵਿੱਚ, ਇਹ ਵੀ ਬਹੁਤ ਪਿਆਰਾ ਸ਼ੇਡ ਆ। ਇਹ ਸਲਵਾਰ ਦਾ ਕਲਰ ਆ। ਬੱਤੀ ਸੌ ਇਹਨਾਂ ਸੂਟਾਂ ਦਾ ਪ੍ਰਾਈਸ ਆ, ਪਰ ਇਹਨਾਂ ਦਾ ਜਿਹੜਾ ਸਟੱਫ ਆ ਬਹੁਤ ਜ਼ਬਰਦਸਤ ਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਜਿਹੜਾ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ 'ਤੇ ਸੈਂਡ ਕਰ ਸਕਦੇ ਹੋ ਉਹਦੀ ਫੋਟੋ। ਤੇ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, thank you so much.